ਸਾਡੀ ਹਵੇਲੀ ਚ ਆਉਣ ਤੋਂ ਪਹਿਲਾਂ ਓਏ ਇਜਾਜ਼ਤ ਲੈਣੀ ਪੈਂਦੀ ਆ ਸੂਰਮਿਆ ਢਿੱਡਿਆ ਜਿਹਾ। ਓਏ ਸਾਡੇ ਬਿਨਾਂ ਸਾਡੀ ਹਵੇਲੀ ਚ ਕੋਈ ਓਏ ਕੁੱਤਾ ਨਹੀਂ ਭੌਂਕ ਸਕਦਾ। ਓਏ ਤੂੰ ਜਗੀਰ ਸਿੰਘ ਜੈਲਦਾਰ ਦੀ ਹਵੇਲੀ ਚ ਦਬਕੇ ਮਾਰੇ ਓ ਸੂਰਮਿਆ। ਓਏ ਹੋਏ, ਓ ਮੈਂ ਕਿਹਾ ਚੱਕ ਦਾਂਗੇ ਫੱਟੇ। ਓ ਮੈਂ ਕਿਹਾ ਬਈ ਗੱਲ ਸੁਣ ਲਾ, ਐਵੇਂ ਰੌਲਾ ਪਾਈ ਫਿਰਦੇ ਹੋ। ਓ ਮੈਂ ਕਿਹਾ ਸੁੱਖਿਆ, ਜਿੱਦਾਂ ਦੀ ਤੂੰ ਮੇਮ ਲਿਆਇਆ, ਉਹਨੇ ਤਾਂ ਸਾਡੇ ਵੀ ਪੁੱਛਾਂ ਚੁਕਾਈਆਂ ਪਈਆਂ ਨੇ, ਪੁੱਛਾਂ ਚੁਕਾਈਆਂ ਪਈਆਂ ਨੇ। ਓਏ ਹੋਏ, ਓ ਮੇਮ ਕਾਹਦੀ ਲੈ ਕੇ ਆਇਆ? ਤੂੰ ਤਾਂ ਪਵਾੜੇ ਪਾ ਤੇ ਪਿੰਡ 'ਚ, ਜਿੰਨੇ ਵੀ ਸੜੇ ਬੰਦੇ ਨੇ, ਸਾਰੇ ਅੱਖਾਂ ਮਾਰਦੇ ਨੇ ਤੇ ਉਹਨੂੰ ਵਾਏ ਵਾਏ ਕਰਦੇ ਨੇ। ਓਏ ਮੈਂ ਕਿਹਾ ਪੰਗਾ ਪਾਤਾ ਭੂਤਨੀ ਨੇ। मगर ये भी तुम्हारा बचपन भूल नहीं सकता। मैं तुम्हारा खून पी जाऊंगा। हम खून की बात नहीं करते, खून खराबे से हमें डर लगता है, यानी हम दोस्ती पाना चाहते हैं। अरे आओ, अच्छा हुआ किसानों को सड़कों में ले आके तूने अच्छा नहीं किया। अरे मोदी, समझाओ, नहीं किसान बिगड़ा बहुत मुश्किल ਨਾਲ लोट आता है। किसानों को किसान लफ्ज भी बोलते हैं, जे बिगड़ जाए किसान को जट भी कहते हैं।
ਹਾਂਜੀ ਬਾਈ ਜੀ, ਕੀ ਤੁਹਾਡਾ ਨਾਮ ਆ ਤੇ ਤੁਹਾਡੀ ਇੱਥੇ ਮੋਰਚੇ ਦੇ ਵਿੱਚ ਬਹੁਤ ਚਰਚਾ, ਸਾਰੇ ਲੋਕ ਇਹ ਜਾਣਦੇ ਨੇ ਵੀ ਇਹ ਬਾਈ ਜਿਹੜਾ ਹੈਗਾ ਵੀ ਰੋਂਦੇ ਬੰਦੇ ਨੂੰ ਵੀ ਹਸਾ ਦਿੰਦਾ। ਤੁਸੀਂ ਪਹਿਲਾਂ ਆਪਣੇ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਜਿਹੜੀ ਇਹ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇੱਕ ਨਿਮਾਣਾ ਜਿਹਾ ਗਰੀਬੀ ਦਾ ਮਾਰਿਆ ਹੋਇਆ ਕਲਾਕਾਰ, ਕਾਮੇਡੀ ਕਲਾਕਾਰ। ਕਾਮੇਡੀ ਕਲਾਕਾਰ ਬਣਨਾ ਬਹੁਤ ਸੌਖਾ ਨਹੀਂ ਹੈਗਾ। ਅੰਦਰਲੀਆਂ ਗੱਲਾਂ ਬਾਤਾਂ ਦੇ ਵਿੱਚ ਬੰਦਾ ਰੁੱਝਿਆ ਹੁੰਦਾ, ਲੋਕਾਂ ਨੂੰ ਹਸਾਉਣਾ, ਆਪਣੇ ਜਜ਼ਬਾਤ ਜਿਹੜੇ ਨੇ ਉਹ ਛੁਪਾਉਣੇ, ਲੋਕਾਂ ਦੇ ਚਿਹਰਿਆਂ ਤੇ ਲਾਲੀ ਲਿਆਉਣੀ। ਤੇ ਮੇਰਾ ਨਾਮ ਜਸਪਾਲ ਹੰਸ, ਕਾਮੇਡੀ ਕਲਾਕਾਰ, ਉਸਤਾਦ ਗੁਰਦੇਵ ਢਿੱਲੋਂ ਭਜਨੇ ਅਮਲੀ ਦਾ ਲਾਡਲਾ ਸ਼ਾਗਿਰਦ ਆਂ। ਤੇ ਪਿੰਡ ਸਾਡਾ, ਜ਼ਿਲ੍ਹਾ ਸਾਡਾ ਲੁਧਿਆਣਾ, ਸ਼ਹਿਰ ਆ ਸਾਡਾ ਸਮਰਾਲਾ, ਸ਼ਹਿਰ ਸਮਰਾਲਾ।
ਜਿੱਥੇ ਠੰਡ ਨਾ ਸਾਡਾ ਪਾਲਾ, ਨਾ ਠੰਡ ਰਹੇ ਨਾ ਪਾਲਾ। ਤੇ ਸ਼ਹਿਰ ਏ ਨੰਬਰ 1 ਸਮਰਾਲਾ। ਸਮਰਾਲੇ ਸ਼ਹਿਰ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਆ, ਚਿੜੀ ਦੇ ਆਂਡੇ ਜਿੱਡਾ ਕੁ, ਹਰਿਓਂ ਬਾਲਿਓਂ। ਉੱਥੇ ਦਾ ਮੈਂ ਨੌਜਵਾਨ ਗਰੀਬ ਘਰ ਦੇ ਵਿੱਚ ਗੁਰਮੀਤ ਸਿੰਘ ਹੰਸ ਦਾ ਪੁੱਤਰ ਆ ਤੇ ਮਾਤਾ ਸੁਖਵਿੰਦਰ ਕੌਰ ਦਾ ਕੁੱਖ ਦਾ ਯੋਧਾ। ਤੇ ਸਿਆਣਿਆਂ ਨੇ ਕਿਹਾ, ਮਾਵਾਂ ਹੋਣ ਦਲੇਰ, ਕੁੱਖ ਵਿੱਚ ਓਏ ਪੁੱਤ ਸ਼ੇਰ ਜੰਮਦੀਆਂ ਨੇ ਸੂਰਮਿਆ। ਓਏ ਤੂੰ ਕਿਹੜੀ ਗੱਲ ਕਰਦਾ ਸ਼ੇਰ ਦੀ? ਅਸੀਂ ਉਹ ਸ਼ੇਰ ਆਂ ਓਏ ਜਿਹੜਾ ਪਿੰਜਰੇ 'ਚ ਸ਼ੇਰ ਹੋਵੇ, ਓਏ ਕੁੱਤਿਆਂ ਦੇ ਬਰਾਬਰ ਹੋ ਜਾਂਦਾ। ਅਸੀਂ ਉਹ ਸ਼ੇਰ ਆਂ ਜਿਹੜੇ ਜੰਗਲ 'ਚ ਰਾਜ ਕਰੀਦਾ ਸੂਰਮਿਆ। ਤੇ ਮੈਂ ਛੋਟਾ ਛੋਟਾ, ਮੈਨੂੰ ਧੁੱਪ ਛਾਂ ਪੈਂਦੀ ਰਹੀ ਆ ਜੋਗਰਾਜ ਗੁੱਗੂ ਗਿੱਲ ਉਹਨਾਂ ਦੀ, ਤੇ ਉਹਨਾਂ ਦਾ ਜਿਹੜਾ ਬੋਲਣ ਬੁਲਾਵਾ ਤੇ ਲੋਕਾਂ ਨੂੰ ਮੈਂ ਟੂਰਨਾਮੈਂਟਾਂ ਤੇ, ਇੱਕ ਮੇਰੀ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ, ਪਤਾ ਨਹੀਂ ਇੰਸਟਾਗ੍ਰਾਮ ਤੇ ਉਹਨੇ ਮੋਬਾਈਲ ਹੀ ਲੋਕਾਂ ਦੇ ਬੰਦ ਕਰਤੇ ਸੀ, ਵੀਡੀਓ ਨਹੀਂ ਚੱਲੀ ਤੀ ਮੇਰੀ ਉਹ ਗਾਣਾ ਇੱਕ ਬਾਪੂ ਨੂੰ ਮੈਂ ਬਾਪੂ ਕਹਿਤਾ ਸੀ, ਉਹ ਸਾਰੇ ਕੰਮ ਦੀ ਕਹਿੰਦਾ, ਸਾਰੇ ਕੰਮ ਦੀ ਬਾਪੂ ਕਹਿ ਕੇ ਸਾਰੇ ਕੰਮ ਦੀ, ਤੁਹਾਨੂੰ ਪਤਾ ਹੀ ਆ ਵੀ ਉਹ ਵੀਡੀਓ ਮੇਰੀ ਬਹੁਤ ਵਾਇਰਲ ਹੋਈ ਸੀ ਤੇ ਹਰ ਟੂਰਨਾਮੈਂਟਾਂ ਤੇ ਮੇਰੀ ਉਹ ਵੀਡੀਓ ਚੱਲਦੀ ਰਹੀ ਆ। ਟੋਚਨਾਂ ਤੇ ਗਿਆ ਸੀ, ਬਾਪੂ ਨੂੰ ਉਹਨੇ 100 ਰੁਪਈਆ ਦਿੱਤਾ। ਮੈਂ ਇੱਕ ਲਫ਼ਜ਼ ਬੋਲਿਆ ਸੀ, ਉਹ ਮੌਜਾਂ ਲੱਭਣੀਆਂ ਨੀ ਉਹ ਜਿਹੜੇ ਬਾਪੂ ਦੇ ਸਿਰ ਤੇ ਕਰੀਆਂ। ਉਹ ਕਹਿੰਦਾ ਸਾਰੇ ਕੰਮ ਦੀ। ਹਾਂ, ਬਾਕੀ ਤੁਹਾਨੂੰ ਪੰਜਾਬੀ, ਇਹ ਜਿਹੜੀ ਪੰਜਾਬੀ ਆ ਜਿੱਥੇ ਡਿੱਗਦੀ ਆ, ਇਹਦੇ ਸੱਟ ਫੇਟ ਨਹੀਂ ਵੱਜਦੀ। ਤੇ ਪੰਜਾਬੀ ਬੋਲੀ ਇੱਕ ਕਾਮਯਾਬ ਆ। ਪੰਜਾਬੀ ਬੋਲੀ ਨੂੰ ਬਹੁਤ ਗਦਾਰਾਂ ਨੇ ਜ਼ੋਰ ਲਾਇਆ ਵੀ ਪੰਜਾਬੀ ਬੋਲੀ ਸਾਡੀ ਮਿਟ ਜਵੇ, ਪਰ ਅਸੀਂ ਇਹ ਕਹਿੰਦੇ ਹਾਂ, ਕਲਾਕਾਰਾਂ ਨੇ ਵੀ ਜ਼ੋਰ ਲਾਇਆ ਵੀ ਹਿੰਦੀ ਮੂਹਰੇ ਆਉਣੀ ਚਾਹੀਦੀ ਆ, ਤੇ ਅਸੀਂ ਕਹਿੰਦੇ ਹਾਂ ਸਾਡੀ ਪੰਜਾਬੀ ਮੂਹਰੇ ਆਉਣੀ ਚਾਹੀਦੀ ਆ। ਪੰਜਾਬੀ 'ਚ ਜਿਹਨੂੰ ਮਰਜ਼ੀ ਗਾਲ ਕੱਢ ਦੇ, ਉਹ ਸਮਝ ਲੈਂਦਾ ਵੀ ਇਹਦੇ ਸਾਲੇ ਨੇ ਕੁੱਟ ਖਾਣੀ ਆ। ਤੇ ਇਸੇ ਕਰਕੇ ਪੰਜਾਬੀ ਸਾਡੀ ਮਾਂ ਬੋਲੀ ਆ। ਪੰਜਾਬੀ ਜਿੱਥੇ ਜਿਹੜੇ ਪਿੰਡ ਦੇ ਵਿੱਚ ਮਰਜ਼ੀ ਪੁੱਛ ਲਓ ਜੀ, ਪੰਜਾਬੀ ਇੱਕ ਠੇਠ ਆ। ਤੇ ਉੱਥੇ ਦਾ ਮੈਂ ਜਸਪਾਲ ਹੰਸ ਪੁੱਤਰ, ਗੁਰਦਿਆਲ ਸਿੰਘ ਦਾ ਪੋਤਾ ਤੇ ਗੁਰਮੀਤ ਸਿੰਘ ਦਾ ਮੁੰਡਾ ਮੈਂ।
ਬਾਈ ਜੀ, ਤੁਸੀਂ ਕਿੰਨੇ ਕੁ ਕਲਾਕਾਰਾਂ ਦੀ ਜਿਹੜੀ ਆਵਾਜ਼ ਕੱਢ ਲੈਂਦੇ ਹੋ?
ਮੈਂ 90 ਆਵਾਜ਼ਾਂ ਕੱਢਦਾ, 90।
ਅੱਛਾ ਜੀ।
ਨਾ ਲੱਭੇ ਨਾ ਲੱਗੇ।
ਕੋਈ ਦੋ ਚਾਰ?
ਬਹੁਤ ਮਸ਼ਹੂਰ ਕਲਾਕਾਰਾਂ ਦੀ ਆਵਾਜ਼ਾਂ ਕੱਢਦਾ ਮੈਂ।
ਜਿਵੇਂ?
ਜੋਗਰਾਜ, ਗੁੱਗੂ ਗਿੱਲ, ਜੇ ਦੋਨਾਂ ਦੀ ਟੱਕਰ ਹੋ ਜਾਏ ਜੋਗਰਾਜ ਤੇ ਗੁੱਗੂ ਗਿੱਲ ਦੀ, ਉਹ ਕੀ ਕਹਿਣਗੇ?
ਓਏ ਸਾਡੀ ਹਵੇਲੀ ਚ ਆ ਤਾਂ ਪਹਿਲਾਂ ਓਏ ਇਜਾਜ਼ਤ ਲੈਣੀ ਪੈਂਦੀ ਆ ਸੂਰਮਿਆ ਢਿੱਡਿਆ ਜਾ। ਓਏ ਸਾਡੇ ਬਿਨਾ ਸਾਡੀ ਹਵੇਲੀ ਚ ਕੋਈ ਓਏ ਕੁੱਤਾ ਨਹੀਂ ਭੌਂਕ ਸਕਦਾ। ਓਏ ਤੂੰ ਜਗੀਰ ਸਿੰਘ ਜੈਲਦਾਰ ਦੀ ਹਵੇਲੀ ਚ ਦਬਕੇ ਮਾਰਿਓ ਸੂਰਮਿਆ।
ਲਓ ਗੁੱਗੂ ਗਿੱਲ ਉਹਨਾਂ ਦਾ ਅਲੱਗ, ਗੁੱਗੂ ਗਿੱਲ ਦਾ ਨਜ਼ਾਰਾ ਅਲੱਗ ਤੀ ਬੋਲਣ ਦਾ, ਉਹ ਅੰਦਾਜ਼ ਵੀ ਵੱਖਰਾ, ਬੋਲਣ ਦਾ ਢੰਗ ਵੀ ਵੱਖਰਾ ਸੀ ਉਹਨਾਂ ਦਾ ਡਾਇਲੋਗ ਦਾ। ਉਹ ਕਿੱਦਾਂ?
ਓਏ ਜੀ ਤਾਂ ਕਰਦਾ ਤੈਨੂੰ ਮਿੱਟੀ ਦਿਆ ਬਾਬਿਆ, ਓ ਧਰਤੀ 'ਚ ਗੱਡ ਦਵਾਂ ਤੇ ਜੱਟ ਨੂੰ ਸਵਾਦ ਆ ਜਵੇ ਭੈਣ ਦਿਆ ਵੀਰਾ।
ਫਿਰ ਉਹ ਤੋਂ ਬਾਅਦ ਮੇਲ ਮਿੱਤਰ, ਮੇਲ ਮਿੱਤਰ ਆਪਣੇ ਅੰਦਾਜ਼ ਦੇ ਨਾਲ ਕਹਿੰਦਾ,
ਓਏ ਹੋਏ, ਓ ਮੈਂ ਕਿਹਾ ਚੱਕ ਦਾਂਗੇ ਫੱਟੇ। ਓ ਮੈਂ ਕਿਹਾ ਬਈ ਗੱਲ ਸੁਣ ਲਾ, ਐਵੇਂ ਰੌਲਾ ਪਾਈ ਫਿਰਦੇ ਹੋ। ਓ ਮੈਂ ਕਿਹਾ ਸੁੱਖਿਆ, ਜਿੱਦਾਂ ਦੀ ਤੂੰ ਮੇਮ ਲੈ ਆਇਆ, ਉਹਨੇ ਤਾਂ ਸਾਡੇ ਵੀ ਪੁੱਛਾਂ ਚਕਾਈਆਂ ਪਈਆਂ ਨੇ, ਪੁੱਛਾਂ ਚਕਾਈਆਂ ਪਈਆਂ ਨੇ। ਓਏ ਹੋਏ, ਓ ਮੇਮ ਕਾਹਦੀ ਲੈ ਕੇ ਆਇਆ? ਤੂੰ ਤਾਂ ਪਵਾੜੇ ਪਾ ਤੇ ਪਿੰਡ 'ਚ, ਜਿੰਨੇ ਵੀ ਸੜੇ ਬੰਦੇ ਨੇ, ਸਾਰੇ ਅੱਖਾਂ ਮਾਰਦੇ ਨੇ ਤੇ ਉਹਨੂੰ ਵਾਏ ਵਾਏ ਕਰਦੇ ਨੇ। ਓਏ ਮੈਂ ਕਿਹਾ ਪੰਗਾ ਪਾ ਤਾ ਭੂਤਨੀ ਦਿਆ।
ਏਦਾਂ ਮੈਂ ਦੁਨੀਆ ਨੂੰ ਹਸਾਉਂਦਾ ਰਿਹਾ। ਬਚਪਨ ਮੇਰਾ ਪਿੰਡ ਹਰਿਓਂ ਵਾਲਿਆਂ ਚ ਗੁਜ਼ਰਿਆ। ਨਾਨਕੇ ਮੇਰੇ ਮਾਨਪੁਰ ਗੋਸਲਾਂ ਖੰਨੇ ਦੇ ਕੋਲ, ਮਾਤਾ ਦਾ ਪਾਣੀ ਦਾ ਹੱਥ ਵਾਲਾ ਵੀ ਕਰਾਉਂਦੇ ਨੇ, ਉੱਥੇ ਮੰਦਿਰ ਆ, ਮਸ਼ਹੂਰ ਪਿੰਡ ਆ ਮੇਰਾ ਮਾਨਪੁਰ ਗੋਸਲਾਂ, ਨਾਨਕੇ ਨੇ। ਬਚਪਨ ਮੈਂ ਸਾਰਾ ਆਪਣੇ ਨਾਨਕਿਆਂ ਦੀ ਬੀਹੀਆਂ ਦੇ ਵਿੱਚ ਕੱਢਿਆ। ਉੱਥੇ ਬਹੁਤ ਮੈਂ ਐਕਟਰ ਬਣ ਬਣ ਕੇ ਕਦੇ ਧਰਮਿੰਦਰ ਬਣ ਜਾਂਦਾ ਸੀ, ਕਦੇ ਸੰਨੀ ਦਿਓਲ ਬਣ ਜਾਂਦਾ ਸੀ। ਜੇ ਧਰਮਿੰਦਰ ਬਣਨਾ, ਮੈਂ ਹਰੇਕ ਕਿਸਾਨ ਦੇ ਮੂਹਰੇ ਧਰਮਿੰਦਰ ਬਣ ਕੇ ਖੜ੍ਹ ਜਾਂਦਾ ਸੀ, ਉਹ ਆਪਣੀ ਕਲਾ ਦਿਖਾਉਣ ਵਾਸਤੇ। ਧਰਮਿੰਦਰ ਕੀ ਕਹਿੰਦਾ? अगर तू चाहता है, मगर ये भी तुम्हारा बचपन भूल नहीं सकता। मैं तुम्हारा खून पी जाऊंगा। ਹਾਂ, ਰਾਜਕੁਮਾਰ ਫਿਲਮਾਂ 'ਚ ਬੜਾ ਸ਼ੇਰੋ ਸ਼ਾਇਰੀ 'ਚ ਮਸ਼ਹੂਰ ਸੀ ਰਾਜਕੁਮਾਰ। ਉਹ ਕੀ ਕਹਿੰਦਾ?
हम खून की बात नहीं करते, खून खराबे से हमें डर लगता है, यानी हम दोस्ती पाना चाहते हैं हम।
ਹੁਣ ਰਮੇਸ਼ ਪੁਰੀ, ਉਹ ਕੀ ਰਮੇਸ਼ ਪੁਰੀ ਜੀ ਕੀ ਕਹਿੰਦੇ?
अरे आओ।
अच्छा हुआ, किसानों को सड़कों में ले आके तूने अच्छा नहीं किया। अरे मोदी, समझाओ, नहीं किसान बिगड़ा बहुत मुश्किल ਨਾਲ लोट आता है। किसानों को किसान लफ्ज भी बोलते हैं, जे बिगड़ जो है किसान को जट भी कहते हैं। <laughs> ਏਦਾਂ ਮੈਂ ਆਵਾਜ਼ਾਂ ਕੱਢਦਾ ਰਿਹਾ। ਤੇ ਪਹਿਲਾਂ ਤੇ ਮੈਨੂੰ ਸ਼ੁਰੂ ਤੇ ਲਸ਼ਕਾਰਾ ਪ੍ਰੋਗਰਾਮ ਤੇ ਆਇਆ, ਮੇਰਾ ਉਸਤਾਦ ਭਜਨਾਂ ਵਾਲੀ, ਉਹਨਾਂ ਦੀ ਆਵਾਜ਼ ਕੱਢਦਾ ਰਿਹਾ। ਉਹਨਾਂ ਦੀ ਆਵਾਜ਼ ਤੇ ਥੋੜ੍ਹਾ ਬਹੁਤਾ ਮੇਰਾ ਨਾਂ ਬਣਿਆ। ਉਸਤਾਦ ਨੂੰ ਪਾਉਣ ਵਾਸਤੇ ਬਹੁਤ ਲੋਕਾਂ ਤੋਂ ਜੁੱਤੀਆਂ ਖਾਧੀਆਂ ਤੇ ਕਿਸੇ ਦੀ ਆਵਾਜ਼, ਜੇ ਮੈਂ ਆਵਾਜ਼ਾਂ ਕੱਢ ਕੇ ਚਲੇ ਜਾਣਾ, ਉਸਤਾਦ ਜੀ ਨੂੰ ਬਾਅਦ ਚ ਫੋਨ ਕਰ ਦਿੰਦੇ ਸੀ ਵੀ ਤੇ ਇੱਕ ਤੇਰੇ ਆਵਾਜ਼ ਕੱਢਦਾ, ਉਹਨੇ ਤੇਰਾ ਕੰਮ ਖਰਾਬ ਕਰ ਦੇਣਾ। ਪਰ ਮੇਰਾ ਉਸਤਾਦ ਬਾਅਦ ਚ ਲੋਕਾਂ ਦੇ ਕਹੇ ਤੇ ਸਮਝ ਗਿਆ। ਉਹ ਫਿਰ ਮੈਂ ਸਰਦੂਲ ਸਿਕੰਦਰ, ਲਾਭ ਜੰਜੂਆ ਜੀ, ਸਤਵਿੰਦਰ ਬੁੱਗਾ ਜੀ, ਗੁਰਬਖਸ਼ ਸ਼ੌਂਕੀ ਜੀ, ਨਛੱਤਰ ਗਿੱਲ ਜੀ, ਇਹਨਾਂ ਨੇ ਮਨਾਇਆ ਵੀ ਇਹਨੂੰ ਚੇਲਾ ਹੀ ਬਣਾ ਲਾ, ਤਾਂ ਫਾਇਦਾ ਹੋਣਾ ਆਪਣਾ। ਤੇ ਉਸਤਾਦ ਮੇਰਾ ਉਸਤਾਦ ਸੀ, ਉਹ ਕਿਵੇਂ ਬੋਲਦਾ ਤੇ ਭਜਨਾਂ ਵਾਲੀ ਤੇ ਸੰਤੀ। ਵੀ ਮਰ ਜਣਿਆ, ਵੀ ਭਾਜਣਿਆ, ਤੂੰ ਐ ਬੈਠਾ, ਵੀ ਮੂੰਹ ਕਰੀਂ, ਕੀ ਗੱਲ ਹੋ ਗਈ? ਮੈਂ ਕਹਿੰਦਾ ਸਾਥੀ, ਤੈਨੂੰ ਨਹੀਂ ਪਤਾ? ਵੀ ਮਰ ਜਣੇ, ਨਹੀਂ ਪਤਾ। ਮੁਰਗੀ ਮਰ ਗਈ, ਮੁਰਗੀ, ਮੁਰਗੀ ਮਰ ਗਈ ਸਾਥੀਏ। ਵੀ ਮਰ ਜਣਿਆ, ਤੂੰ ਇੰਨਾ ਮਹਿਸੂਸ ਕਰਦਾ, ਮੁਰਗੀ ਮਰ ਗਈ, ਸਾਡਾ ਤਾਂ ਬੁੜ੍ਹਾ ਮਰ ਗਿਆ ਸੀ, ਅਸੀਂ ਤਾਂ ਨਹੀਂ ਮਹਿਸੂਸ ਕੀਤਾ। ਬੁੜ੍ਹਾ ਤੇ ਤੁਹਾਡਾ, ਉਹ ਕਿਹੜਾ ਆਂਡੇ ਦਿੰਦਾ ਸੀ? ਮੇਰੀ ਮੁਰਗੀ ਤਾਂ ਸਾਥੀ ਆਂਡੇ ਵੀ ਦਿੰਦੀ ਸੀ। ਤੇ ਏਦਾਂ ਲੋਕਾਂ ਨੂੰ ਖੁਸ਼ ਕਰਨ ਦਾ ਇੱਕ
ਬਾਈ, ਜਿਵੇਂ ਹੁਣ ਪੰਜਾਬੀ ਫਿਲਮਾਂ ਦੇ ਦੌਰ, ਹੁਣ ਦੁਬਾਰਾ ਪੰਜਾਬੀ ਫਿਲਮਾਂ ਬਹੁਤ ਉੱਪਰ ਨੂੰ ਗਈਆਂ ਨੇ, ਅੱਗੇ ਤੱਕ, ਬਾਲੀਵੁੱਡ ਤੱਕ ਵੀ ਪੰਜਾਬੀ ਦੇ ਕਈ ਸਿੰਗਰ ਜਿਹੜੇ ਜਾਂ ਪੰਜਾਬੀ ਜਿਹੜੇ ਐਕਟਰ ਨੇ ਉਹ ਚਲੇ ਗਏ। ਤੁਹਾਨੂੰ ਹੁਣ ਕਦੇ ਪੰਜਾਬੀ ਫਿਲਮਾਂ ਦੇ ਵਿੱਚ ਮੌਕਾ ਨਹੀਂ ਮਿਲਿਆ ਜਾਂ ਤੁਸੀਂ ਕਿਸ ਤਰ੍ਹਾਂ ਤੁਹਾਡਾ ਇਹ ਰਿਹਾਗਾ?
ਤੁਸੀਂ ਸਵਾਲ ਬੜਾ ਡੂੰਘਾ ਕੀਤਾ, ਜਿਵੇਂ ਕੋਈ ਖੂਹ ਪੱਟ ਦਿੰਦਾ, ਉਹ ਕੰਮ ਕੀਤਾ। ਮੈਨੂੰ ਭਾਂਡੇ ਹੀ ਧਵਾਏ ਨੇ ਕਲਾਕਾਰਾਂ ਨੇ, ਮੈਨੂੰ ਅੱਗੇ ਨਹੀਂ ਆਉਣ ਦਿੱਤਾ, ਮੈਨੂੰ ਕਿਸੇ ਦੇ ਨਾਲ ਗੱਲ ਨਹੀਂ ਕਰਨ ਦਿੱਤੀ ਵੀ ਕਲਾਕਾਰ ਇਹਦੀ ਦੇਖੋ ਕਲਾ। ਹਰੇਕ ਨੂੰ ਆਪਾਂ ਕਹਿ ਦਿੰਦੇ ਆ, ਚਾਹੇ ਗੁਰਦਾਸ ਮਾਨ ਬੈਠਾ, ਚਾਹੇ ਕੋਈ ਵੀ ਬੈਠਾ, ਦਲੇਰ ਮਹਿੰਦੀ ਸਾਹਿਬ ਬੈਠੇ, ਮਿਲਿਆ ਸਾਰਿਆਂ ਨੂੰ ਆ। ਜਦੋਂ ਮੈਂ ਆਪਣੇ ਕਿਸੇ ਮੂਹਰੇ ਅਰਜ਼ ਕਰਦਾ ਸੀ ਵੀ ਮੇਰੀ ਬਾਂਹ ਮੇਰੀ ਬਾਂਹ ਫੜ ਲਓ, ਉਹ ਬਾਂਹ ਨੂੰ ਵੱਢਣ ਤੱਕਰ ਜਾਂਦੇ ਨੇ ਲੋਕ ਵੀ ਇਹ ਜੇ ਆਵਾਜ਼ਾਂ 'ਚ ਹਿੱਟ ਹੋ ਗਿਆ ਵੀ ਸਾਡੇ ਮੂਹਰੇ ਆਊਗਾ ਇਹ। ਤੇ ਮੂਹਰਾ ਇਨਸਾਨ ਆ ਕੇ ਕੀ ਕਰ ਸਕਦਾ? ਆਪਣੀ ਕਲਾ ਦਿਖਾ ਸਕਦਾ, ਹੋਰ ਤਾਂ ਕੋਈ ਨਹੀਂ। ਮੈਂ ਵੋਟਾਂ ਤਾਂ ਲੈਣੀਆਂ ਨਹੀਂ ਵੀ ਮੈਂ ਵੋਟਾਂ ਕਰਕੇ ਮੂਹਰੇ ਆਉਣਾ ਚਾਹੁੰਦਾ, ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ ਭਗਵੰਤ ਮਾਨ ਵਾਂਗਣ, ਜਾਂ ਮੈਂ ਕੋਈ ਛੋਟਾ ਮੋਟਾ MLA ਬਣਨਾ ਚਾਹੁੰਦਾ। ਮੈਂ ਤਾਂ ਇਹੀ ਦੀ ਮੇਰੀ ਬਾਂਹ ਫੜ ਲੈਂਦੇ, ਮੈਂ ਜੋਗਰਾਜ ਨਾਲ ਫਿਲਮਾਂ ਬਣਾਉਣ ਨੂੰ ਜੀ ਕਰਦਾ ਸੀ, ਗੱਗੂ ਗਿੱਲ ਉਹਨਾਂ ਨਾਲ ਵੀ ਮੇਰੇ ਗਰਦਨ ਤੇ ਉਹਨਾਂ ਨੇ ਗੋਡਾ ਰੱਖਿਆ ਹੁੰਦਾ।
ਓਏ ਬੋਲ ਸੂਰਮਿਆ, ਤੇਰਾ ਨਾਂ ਕੀ ਆ? ਓ ਮਿੱਟੀ ਦਿਆ ਬਾਬਿਆ। ਓਏ ਤੂੰ ਸਾਡੇ ਨਾਂ ਤੇ ਗਵਾਹੀ ਪਾਉਣ ਗਿਆ ਤੇ ਤੈਨੂੰ ਆਪਣੀ
ਨਸਲ ਚੇਤੇ ਨਹੀਂ ਆਈ ਓਏ ਝੱਗਿਆ। ਇਹ ਮੇਰਾ ਦਿਲ ਦੀ ਤਮੰਨਾ ਸੀ, ਮੈਂ ਪੰਜਾਬੀ ਫਿਲਮਾਂ 'ਚ ਆਉਣਾ ਚਾਹੁੰਦਾ ਸੀ, ਪਰ ਮਾੜੀ ਕਿਸਮਤ। ਕਹਿੰਦੇ ਹੁੰਦੇ ਕੱਚੇ ਘਰ ਤਾਂ ਕੱਚੇ ਹੁੰਦੇ ਨੇ ਤੇ ਕੱਚਿਆਂ ਵਰਗਾ ਨਜ਼ਾਰਾ ਨਹੀਂ, ਪੱਕਿਆਂ 'ਚ ਤਾਂ ਅੱਗ ਤਪਦੀ ਹੁੰਦੀ ਆ। ਜਿਹੜੇ ਕੱਚੇ ਘਰਾਂ 'ਚ ਅਸੀਂ ਟਾਈਮ ਕੱਢ ਲਿਆ, ਮੈਂ ਕਹਿੰਦਾ ਜਦੋਂ ਉਸ ਟਾਈਮ ਮੇਰੀ ਮਾਤਾ, ਮੇਰੀ ਦਾਦੀ ਪਾਂਡੂ ਫੇਰਦੀ ਹੁੰਦੀ ਸੀ ਤੇ ਪਾਂਡੂ ਫੇਰ ਕੇ ਕੱਚਿਆਂ ਘਰਾਂ ਦੇ ਵਿੱਚ ਬਸਣਾ ਪਊਗਾ। ਮੇਰਾ ਵਿਆਹ ਵੀ ਕੀਤਾ, ਮੇਰੇ ਘਰ ਵਾਲੀ ਵੀ ਵਸੀ ਆ ਤੇ ਕੱਚੇ ਘਰਾਂ ਦੇ ਵਿੱਚ ਰਹਿਣਾ, ਏਸੀ ਏਸੀਆਂ ਦੀ ਲੋੜ ਨਹੀਂ ਪੈਂਦੀ ਹੁੰਦੀ ਸੀ। ਕੱਚੇ ਘਰ ਕੱਚੇ ਘਰ।
ਜਿਵੇਂ ਬਾਈ ਜੀ ਟੈਲੈਂਟ, ਚਲੋ ਫਿਲਮਾਂ 'ਚ ਤਾਂ ਤੁਸੀਂ ਕਹਿੰਦੇ ਹੋ ਲੋਕ, ਤੁਹਾਨੂੰ ਉੱਦਾਂ ਸਪੇਸ ਨਹੀਂ ਮਿਲੀ, ਪਰ ਜਿੱਦਾਂ ਟੈਲੈਂਟਡ ਸ਼ੋਅ ਹੁੰਦੇ ਨੇ ਹੁਣ ਤਾਂ ਮਤਲਬ ਬਹੁਤ ਸਾਰੇ ਨੈਸ਼ਨਲ ਪੱਧਰ ਦੇ ਵੀ ਚੈਨਲ ਆ ਗਏ, ਜਿਹੜੀ ਤੁਹਾਡੇ ਅੰਦਰ ਕਲਾ ਨੂੰ ਮਿਮਿਕਰੀ ਬੋਲਦੇ ਨੇ ਵੀ ਬਹੁਤ ਸਾਰੇ ਜਿਹੜੇ ਕਲਾਕਾਰਾਂ ਦੀ ਲੋਕ ਆਵਾਜ਼ ਕੱਢਦੇ ਨੇ, ਉਹਨਾਂ ਦੇ ਡਾਇਲੋਗ ਬੋਲਦੇ ਨੇ। ਤੁਸੀਂ ਨਹੀਂ ਕਦੇ ਇਦਾਂ ਕੋਈ ਟਰਾਈ ਕੀਤਾ?
ਮੈਂ ਲਸ਼ਕਾਰਾ ਪ੍ਰੋਗਰਾਮ ਤੇ, ਬੱਲੇ ਬੱਲੇ ਚੈਨਲ ਤੇ, ਤੇ ਸਾਰਿਆਂ ਤੇ ਗਿਆ। ਜਿੱਦਣ ਭੱਲੇ ਉਹਨਾਂ ਨੇ, ਸਵਿੰਦਰ ਭੱਲੇ ਉਹਨਾਂ ਨੇ ਇੱਕ ਆਫਰ ਦਿੱਤੀ ਸੀ ਪਟਿਆਲੇ ਦੇ ਵਿੱਚ, ਪਟਿਆਲੇ ਤੋਂ ਫਿਰ ਉਹ ਦਿੱਲੀ ਕਰਤੀ, ਦਿੱਲੀ ਤੋਂ ਚੰਡੀਗੜ੍ਹ ਕਰਤੀ। ਮੈਂ ਬੈਗ ਪਾਇਆ ਤੇ ਮੈਂ ਕਿਹਾ ਵੀ ਇਦਾਂ ਹੀ ਮੈਂ ਬੈਗ ਰੱਖ ਕੇ ਚਲੇ ਗਿਆ। ਮੈਂ ਕਿਹਾ ਵੀ ਕਿਸੇ ਨੂੰ ਪੜਾਵਾਂ ਵੀ ਕਿੱਥੇ ਗਏ ਇਹ, ਉਹ ਕਰਦੇ ਨੇ। ਆਉਂਦੇ ਨੂੰ ਮੇਰਾ ਬੈਗ ਵੀ ਚੱਕਿਆ ਗਿਆ, ਵਿੱਚੇ ਮੋਬਾਈਲ ਚੱਕਿਆ ਗਿਆ। ਫਿਰ ਮੈਨੂੰ ਆਫਰ ਕਾਹਦੀ ਮਿਲਣੀ ਸੀ? ਮੈਂ ਤਾਂ ਉੱਕਣੇ ਬੱਸ 'ਚ ਕਿਸੇ ਦੀ ਹੈਲਪ ਲੈ ਕੇ ਉਰੇ ਤੱਕਰ, ਪੰਜਾਬ ਤੱਕਰ ਪਹੁੰਚਿਆ। ਮੈਂ ਦਿੱਲੀ ਚਲਿਆ ਗਿਆ ਸੀ, ਇਹਨਾਂ ਦਾ ਦਿੱਲੀ ਸ਼ੋਅ ਚੱਲਦਾ ਹੁੰਦਾ ਸੀ, ਹੱਸਦੇ ਹਸਾਉਂਦੇ ਲੈਫਟ ਦੇ ਵਿੱਚ ਮੈਂ, ਪਰ ਕਿਸਮਤ ਨੇ ਮੈਨੂੰ ਧੋਖਾ ਦੇ ਦਿੱਤਾ। ਮੇਰੇ ਕੱਪੜੇ ਵੀ ਗਾਇਬ ਹੋ ਗਏ ਤੇ ਮੋਬਾਈਲ ਵੀ ਗਾਇਬ ਹੋ ਗਿਆ। ਮੈਂ ਹੁਣ ਕਿਸਾਨਾਂ 'ਚ ਆ ਗਿਆ। ਕਿਸਾਨੀ, ਕਿਸਾਨ ਇੱਕ ਰੀੜ੍ਹ ਦੀ ਹੱਡੀ ਆ। ਕਿਸਾਨ ਤੇ ਮਜ਼ਦੂਰ ਦਾ ਇੱਕ ਰਿਸ਼ਤਾ, ਇੱਕ ਨਹੁੰ ਮਾਸ ਦਾ ਰਿਸ਼ਤਾ, ਜੇ ਨਿਭਾਇਆ ਜਾਵੇ ਸਿਰੇ ਤੱਕ। ਨਹੀਂ, ਕਿਸਾਨ ਕਿਸਾਨਾਂ ਦੇ ਨਾਲ ਸਿੱਖਿਆ। ਪਹਿਲਾਂ ਵੀ ਮੈਂ ਕਿਸਾਨਾਂ ਦੇ ਜਿਨ੍ਹਾਂ ਨੇ ਸਾਂਝੀ ਰਲਿਆ ਸੀ, ਉਹਨਾਂ ਤੋਂ 300 ਰੁਪਈਆ ਲੈ ਕੇ ਦਿੱਲੀ ਗਿਆ ਤੇ ਆ ਕੇ ਮੈਂ ਫਿਰ ਸੰਨੀ ਰਲਾਈ, ਫਿਰ ਉਹ ਕਣੇ ਕੱਖ ਪਾਏ। ਉਹ ਫਿਰ ਕਹਿੰਦੇ, ਓ ਜੱਗਿਆ, ਓ ਜੱਗਿਆ, ਖਾਲੀ ਮੁੜਿਆ ਆ, ਉਹ ਗੱਲ ਬਣੀ ਨਹੀਂ ਰਵੈਟਰ ਚੈਨਲ ਤੇ।
ਉਹ ਮੈਂ ਕਿਹਾ, ਤੁਸੀਂ ਮੇਰੇ ਜ਼ਖਮਾਂ ਤੇ ਨੂਨ ਨਾ ਪਾਓ, ਨੂਨ ਨਾ ਪਾਓ। ਮੇਰੇ ਤਾਂ ਕੱਪੜੇ ਵੀ ਚੱਕੇ ਗਏ ਤੇ ਮੇਰਾ ਮੋਬਾਈਲ ਵੀ ਚੱਕਿਆ ਗਿਆ, ਮੈਂ ਕਿਹੜੇ ਚੈਨਲ ਤੇ ਆਉਣਾ?
ਤੇ ਇੱਕ ਸਾਡੇ ਪੁਰਾਣਾ ਸਿੰਗਰ ਕਮੇਡੀ ਕਿੰਗ ਹੁੰਦਾ ਸੀ, ਤੁਸੀਂ ਸ਼ਾਇਦ ਦੇਖਿਆ ਵੀ ਹੋਊ, ਉਹਨੂੰ ਕਹਿੰਦੇ ਸੀ ਘੁੱਲੇ ਸ਼ਾਹ। ਉਹ ਘੁੱਲੇ ਸ਼ਾਹ ਜੀ ਕਿਵੇਂ ਬੋਲਦੇ? ਓਏ ਘੁੱਲਿਆ, ਓ ਬਾਪੂ ਕੋਲ ਕਿਉਂ ਖੜਾ?
ਉਹ ਮੈਂ ਕਿਹਾ ਬਾਪੂ ਦੇ ਮੈਂ ਦੇਖਦਾ ਵੀ ਨਖਰੇ ਬਹੁਤ ਸੋਹਣੇ ਨੇ ਬਾਪੂ ਦੇ। ਉਹ ਵਾਹ ਵੀ ਬਾਪੂ, ਤੂੰ ਮੇਰੀ ਵਿਆਹ ਦੀ ਗੱਲ ਨਹੀਂ ਕਰਦਾ, ਕਈ ਵਾਰ ਤੈਨੂੰ ਕੁੜੀ ਦਿਖਾਉਣ ਜਾਂਦੇ, ਤੂੰ ਕਹਿੰਦਾ ਮੇਰੀ ਉਹ ਗੱਲ ਹੋ ਜਾਵੇ।
ਤੇ ਇਦਾਂ ਮੈਂ ਲੋਕਾਂ ਨੂੰ ਹਸਾਉਂਦਾ ਰਿਹਾ।
ਤੁਸੀਂ ਜਿਵੇਂ ਦੱਸਿਆ ਵੀ ਤੁਸੀਂ ਮਜ਼ਦੂਰ ਪਰਿਵਾਰ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਉਹ ਡਟੇ ਹੋਏ ਹੋ, ਕੀ ਮਹਿਸੂਸ ਕਰਕੇ ਆਏ ਕਿਸਾਨੀ ਅੰਦੋਲਨ ਦੇ ਵਿੱਚ?
ਕਿਸਾਨਾਂ ਦੇ ਸਿਰ ਤੇ ਖਾਂਦੇ ਆ ਜੀ, ਕਿਸਾਨਾਂ ਦੀ ਵੱਟਾਂ ਤੇ ਚੜ੍ਹਦੇ ਆ। ਮੇਰੀ ਭਰਜਾਈ, ਮੇਰੀ ਮਾਂ ਕੱਖ ਵੱਢਦੀ ਆ, ਮੇਰਾ ਡੈਡੀ ਵੀ ਕਿਸਾਨਾਂ ਦੇ, ਜੇ ਕਿਸੇ ਕਿਸਾਨ ਨੇ ਕਿਤੇ ਜਾਣਾ ਰਿਸ਼ਤੇਦਾਰੀ 'ਚ, ਮੇਰੇ ਡੈਡੀ ਨੂੰ ਆਫਰ ਦੇ ਦੇਣੀ ਆ ਵੀ ਇੱਕ ਪੰਡ ਤੂੰ ਲੈ ਜੀ, ਇੱਕ ਪੰਡ, 6-7 ਪੰਡਾਂ ਸਾਡੀਆਂ ਵੱਢ ਦੇ, ਤੇ ਉਹਨੂੰ ਮੇਰੇ ਭਰਾ ਨੂੰ ਕਹਿੰਦੇ ਤੂੰ ਸੰਨੀ ਰਲਾ ਦੀ। ਤੇ ਅਸੀਂ ਕਿਸਾਨਾਂ ਦੇ ਖਾਂਦੇ ਆ, ਕਿਸਾਨਾਂ ਨੂੰ ਮਾੜਾ ਨਹੀਂ ਕਹਿ ਸਕਦੇ। ਇਹ ਮਜ਼ਦੂਰ ਦਾ ਜਿਹੜਾ ਹੱਕ ਆ, ਜੇ ਮਾਇਨੇ ਐਸ ਕਿਸਾਨ ਵੀ ਉਨਾ ਹੀ ਪਿਆਰ ਕਰੇ ਤੇ ਮਜ਼ਦੂਰ ਵੀ ਉਨਾ ਹੀ ਪਿਆਰ ਕਰੇ। ਇਹਨਾਂ ਦਾ ਨੌ ਨਾਸ ਦਾ ਰਿਸ਼ਤਾ ਕਿਸਾਨਾਂ ਦਾ। ਮੈਂ ਸਾਂਝੀ ਵੀ ਰਲਿਆ, ਮੈਂ ਮਿੰਜੇ ਵੀ ਬੁਣੇ ਨੇ, ਮੈਂ ਦੌਣਾਂ ਵੀ ਕਸੀਆਂ ਨੇ, ਮੈਂ ਘਲਾੜੀ 'ਚ ਗੰਨੇ ਵੀ ਲਾਏ ਨੇ, ਮੈਂ ਗੁੜ ਵੀ ਕੱਢਿਆ, ਮੈਂ ਟੈਂਟ ਵੀ, ਮੈਂ ਬਹਿਰਾਗਿਰੀ ਵੀ ਕਰਨ ਗਿਆ, ਮੈਂ ਤੇ ਬੱਕਰੀਆਂ ਵੀ ਚਾਰੀਆਂ ਨੇ, ਮੈਂ ਭੇਡਾਂ ਵੀ ਚਾਰੀਆਂ ਨੇ ਤੇ ਮੱਝਾਂ ਵੀ ਚਾਰੀਆਂ ਨੇ।
ਟੈਂਟ ਲਾਇਆ,
ਮੈਂ ਤਾਂ ਰਾਂਝੇ ਦਾ ਵੀ ਮੁਕਾਬਲਾ ਕਰ ਲਿਆ, ਹੀਰ ਤਾਂ ਹੈ ਨਹੀਂ ਤੀ। ਮੈਂ ਮੱਝਾਂ ਚਾਰ ਕੇ ਦੇਖ ਲਈ, ਡੈਰੀ ਪਾਉਣ ਦੀ ਸਲਾਹ ਤੀ, ਲੋਕਾਂ ਦੇ ਆਧਾਰ ਨੇ ਮੇਰੀ ਡੈਰੀ ਵੀ ਦਬੋ ਲਈ।
ਅੱਛਾ, ਪੰਜਾਬ ਦੇ ਲੋਕਾਂ ਨੂੰ ਤੁਸੀਂ ਆਪਣੀ ਕਲਾ ਦੇ ਰੂਪ ਦੇ ਵਿੱਚ, ਪ੍ਰਸਿੱਧ ਗਾਇਕਾਂ ਦੇ ਆਵਾਜ਼ ਦੇ ਰੂਪ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜੇ ਜੋਗਰਾਜ ਦੇਣਾ ਚਾਹੇ ਤਾਂ ਕੀ ਕਿਵੇਂ?
ਮੈਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਭਾਈ
ਸਿੰਘਾਂ ਦੀ ਪ੍ਰਣਾਮ। ਕੋਈ ਹਿੰਦੂ, ਕੋਈ ਸਿੱਖ, ਮੁਸਲਮਾਨ, ਸਭ ਇੱਕ। ਇਹ ਵਰਤਣੇ ਵਾਲੀਆਂ ਸਰਕਾਰਾਂ ਨੇ, ਖੂਨ ਤਾਂ ਇੱਕ ਆ। ਜਿਵੇਂ ਨਾਨਾ ਪਾਟੇਕਰ ਕਹਿੰਦਾ,
ਏ ਦੇਖ ਦੇਖ, ये मुसलमान है, हिंदू है, कौन है, कैसा है? खून खून तो जब बनाने वाले ने नहीं कुछ सोचा, तू क्या सोचेगा, क्या सोचेगा? ये हिंदू है, मुसलमान है।
ਐਸੇ ਸਾਡਾ ਹਿੰਦੂ ਅਸੀਂ, ਮੈਂ ਮੁਸਲਮਾਨ ਵੀ ਆ, ਹਿੰਦੂ ਵੀ ਆ ਤੇ ਸਿੱਖ ਵੀ ਆ। ਸਾਡੇ ਸਭ ਕੁਝ ਸੀਸ ਝੁਕਾਇਆ ਜਾਂਦਾ। ਇਹ ਲੋਕ, ਇਹ ਸਰਕਾਰਾਂ ਸਾਨੂੰ ਸਾਡੇ ਵਿੱਚ ਫਿੱਕ ਪਵਾਉਂਦੀਆਂ ਨੇ। ਅਸੀਂ ਹਾਏ ਇੱਕ ਆ। ਸਾਡੇ ਧਰਮਾਂ ਨੂੰ ਖਰੀਦਿਆ ਜਾਂਦਾ, ਧਰਮਾਂ ਨੂੰ ਸਾਡੇ ਤੇ ਵੰਡੀਆਂ ਪਵਾਈਆਂ ਜਾਂਦੀਆਂ ਨੇ। ਜਦ ਮੈਂ ਮੁਸਲਮਾਨਾਂ ਕੋਲ 2 ਸਾਲ ਰਹਿ ਕੇ ਆਇਆ ਬੰਬੇ ਇੰਡਸਟਰੀ ਦੇ ਵਿੱਚ, ਬਾਂਦਰਾ, ਜਿਹੜੇ ਜਿਹੜੇ ਮੈਨੂੰ ਮੁਸਲਮਾਨ ਨੇ, ਉਹਨੇ ਇੰਨਾ ਪਿਆਰ ਦਿੱਤਾ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਬੇਟੀਆਂ ਨੇ ਬਹੁਤ ਪਿਆਰ ਦਿੱਤਾ। ਜਦੋਂ ਮੈਂ ਆਇਆ, ਉਹ ਖੁਦ ਰੋਣ ਲੱਗ ਗਏ।
ਕਿੱਧਰ?
ਉਹ ਰੋਣ ਲੱਗ ਗਏ, ਕਹਿੰਦੇ ਤੂੰ ਸਾਡਾ ਹੀ ਪੁੱਤ ਆ, ਤੈਨੂੰ ਜਗ੍ਹਾ ਦੀ ਲੋੜ ਆ, ਤੈਨੂੰ ਕਮਰੇ ਹੋਰ ਵੀ ਪਵਾ ਦਿੰਦੇ ਆ।
ਲਾਈਟ ਹੁਣ ਆ ਗਈ, ਹੁਣ ਤੁਸੀਂ ਉੱਠ ਗਏ ਜੇ। ਹੁਣ ਲਾਈਟ ਵੀ ਆ ਗਈ, ਤੁਸੀਂ ਉੱਠ ਗਏ।
ਤੇ ਇਹੀ ਕਹਿਣਾ ਵੀ ਪਿਆਰ ਕਰੋ, ਨਫ਼ਰਤ ਨਾ ਕਰੋ, ਨਫ਼ਰਤ ਕਾ ਬੀਜ ਨਾ ਬੀਜੋ।
ਬਹੁਤ ਚੱਲੀ ਆਏ ਆ, ਚੱਲੀ ਗਏ। ਚੌਲ ਖਾਣਾ ਤੁਸੀਂ? ਖਾਣਾ ਹੀ ਲਵਾ ਲਏ ਅਸੀਂ ਇੱਥੇ, ਅਸੀਂ ਚੌਲ ਚੂਲ ਲਏ ਲੱਗੇ ਆ।
एक जात को एक मानो, ग्रंथ में लिखा।
ਉਹਨਾਂ ਥਾਲੀ ਦੇਈ ਲਈ ਆਉਂਦੇ ਆ।